ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ, ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੱਲ ਆਏ ਸੁਸਾਨ ਕੀਤਾ, ਹੋਮੋ ਸੰਗ ਗਇਓ ਕਰ ਹਿਤਾ। ਉਠ ਕੀਨੋ ਬਹੁ ਸਤਿਕਾਰੂ, ਮਚ ਦੀਨ ਵਿਛਾਏ ਸੋ ਚਾ ਜੋ ਚਾਰੂ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਬੇਬੇ ਨਾਨਕੀ ਜੀ ਨੇ ਸੱਦਾ ਦਿੱਤਾ ਹੈ ਘਰ ਆਉਣ ਦੇ ਲਈ। ਤੁਲਸੀ ਨੌਕਰਾਣੀ ਜਿਹੜੀ ਉਹਨੂੰ ਭੇਜਿਆ ਵੀ ਵੀਰ ਜੀ ਨੂੰ ਘਰ ਲੈ ਕੇ ਆਉਣਾ ਕਰੋ। ਸਤਿਗੁਰੂ ਜੀ ਉੱਥੋਂ ਚੱਲਦੇ ਨੇ, ਚੱਲ ਕੇ ਭੈਣ ਦੇ ਘਰ ਆ ਗਏ।
ਬਾਲਾ ਕਹਿਣ ਲੱਗਿਆ, ਮਹਾਰਾਜ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਮੈਂ ਬੜੇ ਪ੍ਰੇਮ ਸਹਿਤ ਦੇ ਨਾਲ ਉਹਨਾਂ ਦੇ ਨਾਲ ਉੱਥੋਂ ਮੈਂ ਤੁਰਿਆ। ਅੱਗੋਂ ਭੈਣ ਜੀ ਨੇ ਉੱਠ ਕੇ ਬਹੁਤ ਸਤਿਕਾਰ ਕੀਤਾ ਤੇ ਬਹਿਣ ਲਈ ਸੁੰਦਰ ਪਲੰਘ ਵਿਛਾ ਦਿੱਤਾ। ਫਿਰ ਬੇਦੀਆਂ ਦੇ ਨਿਸ਼ਾਨ ਸਤਿਗੁਰੂ ਜੀ ਬੋਲੇ, ਬੇਬੇ ਜੀ ਦੱਸੋ ਸੱਦਣ ਦਾ ਕਾਰਨ ਕੀ ਕਾਰਨ ਹੈ, ਤੁਸਾਂ ਮੈਨੂੰ ਸੱਦ ਬੁਲਾਇਆ? ਤੁਹਾਡਾ ਹੁਕਮ ਸੁਣ ਕੇ ਮੈਂ ਚੱਲਾ ਆਇਆ ਹਾਂ। ਕਾਲੂ ਜੀ ਦੀ ਸੁਪੁੱਤਰੀ ਬੇਬੇ ਨਾਨਕੀ ਜੀ ਆਖਣ ਲੱਗੀ, ਭਰਾ ਜੀ ਤੁਹਾਡੇ ਦਰਸ਼ਨਾਂ ਨੂੰ ਮਨ ਲਲਚਦਾ ਸੀ, ਤਦੇ ਮੈਂ ਤੁਲਸਾ ਦਾਸੀ ਨੂੰ ਘੱਲ ਕੇ ਤੁਹਾਨੂੰ ਸੱਦਿਆ, ਹੁਣ ਤੁਹਾਨੂੰ ਵੇਖ ਕੇ ਹਿਰਦਾ ਖਿੜ ਗਿਆ। ਸਤਿਗੁਰੂ ਨਾਨਕ ਦੇਵ ਜੀ ਨੇ ਆਖਿਆ, ਭੈਣ ਜੀ ਮੇਰੇ ਮਨ ਅੰਦਰ ਸੰਦੇਸ਼ਾ ਸੁਣ ਕੇ ਵਹਿਮ ਹੋ ਗਿਆ ਤੇ ਤੁਸੀਂ ਸੰਦੇਸ਼ਾ ਭੇਜਿਆ ਨਾ ਜਿਹੜਾ, ਇਹ ਮੈਨੂੰ ਸੁਣ ਕੇ ਮੇਰੇ ਅੰਦ ਮਨ ਦੇ ਅੰਦਰ ਵਹਿਮ ਪੈਦਾ ਹੋ ਗਿਆ, ਕਿਉਂਕਿ ਸਤਿਗੁਰੂ ਤਾਂ ਜਾਣੀ ਜਾਣ ਸਨ। ਸਤਿਗੁਰੂ ਜੀ ਨੂੰ ਪਤਾ ਸੀ, ਅੰਤਰਜਾਮੀ ਸਨ ਵੀ ਭੈਣ ਜੀ ਨੇ ਮੈਨੂੰ ਕਿਉਂ ਸੱਦਿਆ। ਤਾਂ ਸਤਿਗੁਰੂ ਕਹਿੰਦੇ ਵੀ ਹੁਣ ਮੈਨੂੰ ਦੱਸੋ ਵੀ ਕਾਰਨ ਕੀ ਸੀ, ਕਿਹੜੇ ਕੰਮ ਲਈ ਸੱਦਿਆ, ਇਹ ਦੱਸੋ ਮੈਨੂੰ। ਤਾਂ ਬੇਬੇ ਨਾਨਕਿਓਂ ਬੋਲੀ, ਤੁਹਾਨੂੰ ਤਾਂ ਸਭ ਕੁਝ ਪਤਾ ਹੈ ਵੀਰ ਜੀ, ਤੁਸੀਂ ਅੰਤਰਜਾਮੀ ਜਾਣਨਹਾਰੇ ਹੋ ਤੇ ਬਿਨਾਂ ਬੋਲਿਆਂ ਤੁਸੀਂ ਸਭ ਕਾਸੇ ਨੂੰ ਪਛਾਣ ਕਰ ਲੈਂਦੇ ਹੋ, ਬਿਨ ਬੋਲਿਆਂ ਸਭ ਕੁਝ ਜਾਣਦਾ। ਤੁਸੀਂ ਤਾਂ ਬਿਨ ਬੋਲਿਆਂ ਸਭ ਕੁਝ ਜਾਣਦੇ ਹੋ, ਪਛਾਣਦੇ ਹੋ। ਤੇ ਭੈਣ ਜੀ ਸੁਣੋ, ਸਤਿਗੁਰੂ ਕਹਿਣ ਲੱਗੇ, ਭੈਣ ਜੀ ਸੁਣੋ, ਮੇਰੇ ਮਨ ਨੂੰ ਜਾਪਿਆ ਕਿਸੇ ਨੇ ਮੇਰੇ ਤੇ ਚੁਗਲੀ ਕੀਤੀ ਹੈ। ਸਾਨੂੰ ਅੱਗੇ ਹੀ ਸੰਸਾ ਸੀ ਤੇ ਹੁਣੇ ਹੀ ਸਾਰਾ ਲੇਖਾ ਕਰ ਲਵੋ। ਲੇਖੇ ਕੀਤੇ ਨੂੰ ਬੜੀ ਦੇਰ ਹੋ ਗਈ ਹੈ, ਕਿੰਨਾ ਧਨ ਬਾਕੀ ਵਾਧੂ ਨਿਕਲੇਗਾ, ਮਨ ਦਾ ਸ਼ੰਕਾ ਮਿਟ ਜਾਏਗਾ। ਮੇਰੀ ਤਾਂ ਇਹ ਪਹਿਲਾਂ ਇੱਛਾ ਸੀ ਕਿ ਮੋਦੀ ਖਾਨੇ ਦਾ ਜਿਹੜਾ ਹਿਸਾਬ ਕਿਤਾਬ ਉਹਦਾ ਪੜਤਾਲ ਕਰਾ ਦਿੱਤੀ ਜਾਵੇ। ਗੱਲ ਸੁਣੀ ਤੇ ਸੁਣ ਕੇ ਭੈਣ ਨਾਨਕੀ ਜੀ ਨੇ ਦਿਲਾਸਾ ਦਿੱਤਾ, ਵੀਰ ਮੇਰੇ ਮਨ ਦਾ ਮਨ ਦੇ ਅੰਦਰ ਕੋਈ ਸੰਸਾ ਨਹੀਂ ਹੈ, ਲੇਖਾ ਤਾਂ ਸਾਰਾ ਲੈਣਾ ਦੇਣਾ ਸਦਾ ਚੱਲਦਾ ਆਇਆ, ਧਨ ਘਟਣ ਦਾ ਨਹੀਂ ਲੱਗਿਆ।
ਇਹ ਧਨ ਜਿਹੜਾ ਕਿਹੜਾ ਘਟਣ ਲੱਗਿਆ, ਲੇਖੇ ਚੱਲਦੇ ਆਏ ਆ, ਮੈਨੂੰ ਕੋਈ ਸੰਸਾ ਨਹੀਂ ਸੀ। ਤਾਂ ਸਤਿਗੁਰੂ ਕਹਿੰਦੇ, ਹੇ ਭੈਣ ਜੀ, ਤੁਸੀਂ ਸੱਚ ਆਖਿਆ, ਲੇਖਾ ਕਰਨ ਵਿੱਚ ਕੋਈ ਸ਼ਰਮ ਨਹੀਂ। ਹੁਣ ਕੋਈ ਦੇਰ ਨਾ ਕਰੀਏ, ਸਾਰਾ ਲੇਖਾ ਨਿਬੇੜ ਲਵੋ। ਇਸ ਨਾਲ ਮਨ ਦਾ ਸ਼ੰਕਾ ਵੀ ਮਿਟ ਜਾਵੇਗਾ ਤੇ ਚੁਗਲਾਂ ਦਾ ਜਿਹੜਾ ਮੂੰਹ ਹੈ ਉਹ ਵੀ ਕਾਲਾ ਹੋ ਜਾਵੇਗਾ। ਇਹ ਸੁਣ ਕੇ ਭੈਣ ਬੋਲੀ, ਜਿਵੇਂ ਤੁਹਾਡੇ ਮਨ ਵਿੱਚ ਵਿਚਾਰ ਆਉਂਦਾ ਪੈਦਾ ਹੁੰਦਾ ਹੋਇਆ ਹੈ, ਮਨ ਨੂੰ ਜਾਣ ਕੇ ਉਸੇ ਤਰ੍ਹਾਂ ਹੀ ਕਰਨਾ ਕਰੋ। ਭਾਵ ਜੇ ਤੁਹਾਡੇ ਮਨ ਵਿੱਚ ਜੇ ਲੇਖੇ ਦੀ ਵਿਚਾਰ ਆ ਤੇ ਸਤਿਗੁਰੂ ਨੂੰ ਬੇਬੇ ਨਾਨਕੀ ਜੀ ਕਹਿਣ ਲੱਗੇ, ਭਰਾ ਜੀ ਤੁਸੀਂ ਉਸੇ ਤਰ੍ਹਾਂ ਹੀ ਕਰਨਾ ਕਰੋ ਜਿਵੇਂ ਤੁਹਾਡੇ ਮਨ ਨੂੰ ਪ੍ਰਸੰਨਤਾ ਹੁੰਦੀ ਹੈ। ਜੈ ਰਾਮ ਨੂੰ ਨਾਲ ਲੈ ਕੇ ਸਤਿਗੁਰੂ ਜੀ ਉਧਰ ਨੂੰ ਚੱਲ ਪਏ ਸਨ ਜਿੱਥੇ ਦੌਲਤ ਖਾਂ ਲੋਧੀ ਦਾ ਘਰ ਸੀ, ਜਿੱਥੇ ਮਹੱਲ ਸੀ ਉਹਦਾ। ਸਤਿਗੁਰੂ ਜੀ ਮੁਨਸ਼ੀ ਨਾਲ ਮਿਲ ਕੇ ਇਸ ਤਰ੍ਹਾਂ ਬਹਿ ਗਏ ਜਿਵੇਂ ਉਹ ਆਮ ਸੰਸਾਰੀ ਮਨੁੱਖ ਹੋਣ, ਤੇ ਜੋ ਜੋ ਆਮਦਨ ਤੇ ਖਰਚ ਹੋਇਆ ਸੀ ਸਾਰਾ ਦੱਸ ਦੱਸ ਕੇ ਲਿਖਵਾ ਦਿੱਤਾ। ਤਾਂ ਕੀ ਹੋਇਆ? ਕਹਿੰਦੇ ਤੀਨ ਮਹੀਨੇ ਅਰਧ ਪੁੰਨ ਲੇਖਕ ਲੇਖਾ ਕੀਨ, ਇੱਕ ਸੱਤ ਪੈਂਤੀ ਰਜਤ ਪਣ ਵਾਧੇ ਦਾਨੀ ਦੀਨ। ਹੁਣ ਸਤਿਗੁਰੂ ਦਾ ਵਾਧਾ ਨਿਕਲਿਆ, ਕਿਉਂਕਿ ਸਤਿਗੁਰੂ ਦੇ ਲੇਖੇ 'ਚ ਕਿਤੇ ਘਾਟੇ ਥੋੜ੍ਹਾ ਪੈ ਸਕਦੇ ਆ। ਕਹਿੰਦੇ ਸਾਢੇ ਤਿੰਨ ਮਹੀਨੇ ਦਾ ਮੁਨਸ਼ੀ ਨੇ ਲੇਖਾ ਕੀਤਾ, ਉਦੋਂ ਤੱਕ ਸਾਢੇ ਤਿੰਨ ਮਹੀਨੇ ਹੋ ਚੁੱਕੇ ਸਨ। ਤੇ ਦੀਨਾਂ ਦੇ ਦਾਤੇ ਦੇ ਫਿਰ ਇੱਕ ਸੌ ਪੈਂਤੀ ਰੁਪਈਏ ਰਜਤ ਪਣ, ਚਾਂਦੀ ਦੀਆਂ ਮੋਹਰਾਂ, ਚਾਂਦੀ ਦੇ ਰੁਪਈਏ ਜਿਹੜੇ ਸਨ ਚੱਲ ਰਹੇ ਸੀ ਜਿਹੜੀ ਉਸ ਸਮੇਂ ਉੱਥੋਂ ਦੀ ਕਰੰਸੀ ਜਿਹੜੀ ਸੀ ਸੱਤ ਪੈਂਤੀ, ਸੱਤ ਸੌ ਪੈਂਤੀ ਰੁਪਈਏ ਜਿਹੜੇ ਸਨ ਉਹ ਸਤਿਗੁਰੂ ਜੀ ਦਾ ਵਾਧਾ ਨਿਕਲਿਆ। ਤੇ ਜਦੋਂ ਕਮਲ ਜਿਹੇ ਨੈਣਾਂ ਵਾਲੇ ਸਤਿਗੁਰੂ ਜੀ ਨੇ ਹਿਸਾਬ ਕਿਤਾਬ ਕੀਤਾ, ਇੰਨਾ ਵਾਧਾ ਨਿਕਲਿਆ ਤਾਂ ਜੈ ਰਾਮ ਦੇ ਮਨ ਨੂੰ ਨਾਲੇ ਸ਼ਰਮ ਆਈ ਤੇ ਨਾਲੇ ਖੁਸ਼ੀ ਵੀ ਹੋਈ। ਸ਼ਰਮ ਇਸ ਗੱਲ ਦੀ ਆਈ ਵੀ ਚੁਗਲੀ ਕਰਨ ਵਾਲੇ ਨੇ ਚੁਗਲੀ ਕੀਤੀ ਤੇ ਮੈਂ ਮਨ ਵਿੱਚ ਸ਼ੰਕਾ ਕਰ ਲਿਆ, ਮੈਂ ਸਤਿਗੁਰੂ ਤੇ ਭਾਵ ਨਾਨਕ ਤੇ ਸੰਦੇਹ ਕਰ ਲਿਆ, ਸ਼ੰਕ ਸ਼ੱਕ ਕਰ ਲਿਆ। ਤੇ ਖੁਸ਼ੀ ਇਸ ਗੱਲ ਦੀ ਹੋਈ ਵੀ ਚਲੋ ਧਨ ਵਧਿਆ ਹੈ, ਵਾਧਾ ਨਿਕਲਿਆ ਹੈ। ਤਾਂ ਉਹ ਉਸੇ ਘੜੀ ਬਹੁਤ ਝੂਰਿਆ ਕਿ ਮੈਂ ਕਿਸੇ ਝੂਠੇ ਦੇ ਕਹਿਣ ਤੇ ਕਿਉਂ ਭਰਮ ਗਿਆ। ਫਿਰ ਉਹ ਸਾਰੇ ਰਲ ਕੇ ਜੈ ਰਾਮ ਦੇ ਘਰ ਆ ਗਏ। ਸੇਵਕਾਂ ਦੇ ਆਸਰਾ ਸਤਿਗੁਰੂ ਜੀ ਪਲੰਘ ਤੇ ਬੈਠ ਗਏ ਸਨ।
ਤਾਂ ਭੈਣ ਜੀ ਫਿਰ ਪੁੱਛਣ ਲੱਗੇ ਆ, ਬੇਬੇ ਨਾਨਕੀ ਜੀ ਪੁੱਛਣ ਲੱਗੇ, ਕਹਿਣ ਲੱਗੇ, ਤਬ ਭਗਨੀ ਬੂਝਤ ਐਸੋ ਕਹੋ ਲੇਖਾ ਨਿਬਰਿਓ ਕੈਸੋ। ਕਹਿੰਦੇ ਵੀਰ ਮੈਨੂੰ ਦੱਸੋ ਵੀ ਲੇਖਾ ਕਿਵੇਂ ਨਿਬੜਿਆ, ਕਿਉਂਕਿ ਬੇਬੇ ਨਾਨਕੀ ਜੀ ਨੂੰ ਤਾਂ ਭਰੋਸਾ ਸੀ ਇਸ ਗੱਲ ਦਾ, ਪਰ ਫਿਰ ਵੀ ਉਹ ਪੁੱਛਣ ਲੱਗੀ ਵੀ ਦੱਸੋ ਲੇਖਾ ਕਿਸ ਤਰ੍ਹਾਂ ਹੋ ਨਿਬੜਿਆ। ਤਾਂ ਸੁਖ ਐਨ ਹੈ ਬੈਣ ਬਖਾਨੇ, ਸੁਖ ਐਨ ਹੈ ਸੁੱਖਾਂ ਦੇ ਘਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਬੋਲੇ ਤੇ ਆਖਿਆ ਜੀ, ਸੁਣ ਜੀਜਾ ਬਾਤ ਸੋ ਜਾਣੇ। ਜੀਜੇ ਜੀ ਨੂੰ ਸਾਰੀ ਗੱਲ ਦਾ ਪਤਾ, ਭਾਵ ਕਿ ਭਾਈਆ ਜੈ ਰਾਮ ਜੀ ਨੂੰ ਸਾਰੀ ਗੱਲ ਦਾ ਪਤਾ, ਤੁਸੀਂ ਇਹਦੇ ਪਾਸੋਂ ਸੁਣ ਲਵੋ ਤੇ ਆ ਲਵੋ ਮੋਦੀ ਖਾਨਾ। ਕਹਿੰਦੇ ਇਹ ਲੀਜੇ ਮੋਦੀ ਖਾਨਾ, ਆਬ ਹੋਏ ਨਾ ਮੋ ਗੁਜਰਾਨਾ। ਕਹਿੰਦੇ ਹੁਣ ਨਹੀਂ ਮੈਥੋਂ ਇਹ ਕੰਮ ਹੋਣਾ। ਸਤਿਗੁਰੂ ਕਹਿੰਦੇ ਭਾਈ ਆ ਮੋਦੀ ਖਾਨਾ ਲੈ ਲਓ ਆਪਣਾ, ਸੱਤ ਸੌ ਪੈਂਤੀ ਰੁਪਈਏ ਵਾਧਾ ਨਿਕਲਿਆ, ਘਾਟਾ ਪਿਆ ਨਹੀਂ, ਤੇ ਆਹ ਲਓ ਤੁਹਾਡਾ ਮੋਦੀ ਖਾਨਾ, ਹੁਣ ਮੇਰਾ ਇੱਥੇ ਗੁਜ਼ਰਾਨ ਨਹੀਂ ਹੋਣਾ। ਫਿਰ ਮਹਾਰਾਜ ਕੀ ਕਰੋਗੇ? ਕਹਿੰਦੇ ਕਰਤਾਰੰ ਮਮ ਕਰਤਾਰੰ ਨਿਜ ਕਾਰਨ ਲੇਹੂ ਸੰਵਾਰੰ। ਕਰਤਾਰ ਹੀ ਕਰਤਾਰ, ਤੁਸੀਂ ਆਪ ਹੁਣ ਕੰਮ ਸੰਭਾਲੋ। ਤੇ ਫਿਰ ਪਰਉਪਕਾਰੀ ਸਤਿਗੁਰੂ ਜੀ ਨੇ ਤੁਰਨ ਦੀ ਤਿਆਰੀ ਕਰ ਲਈ। ਉਸੇ ਵੇਲੇ ਜੈਰਾਮ ਉੱਠਿਆ ਤੇ ਚਰਨ ਫੜ ਕੇ ਬਹੁਤ ਸਤਿਗੁਰੂ ਦੇ ਅੱਗੇ ਫਿਰ ਬੇਨਤੀਆਂ ਕਰਨ ਲੱਗੇ ਨੇ। ਭੈਣ ਰੋ ਰੋ ਕੇ ਆਖਣ ਲੱਗੀ, ਵੀਰ ਜੀ ਇਸ ਤਰ੍ਹਾਂ ਕਿਵੇਂ ਗੱਲ ਬਣ ਆਵੇਗੀ? ਪਹਿਲਾਂ ਮੈਨੂੰ ਮਾਰ ਦਿਓ ਤੇ ਫਿਰ ਭਾਵੇਂ ਜਿੱਥੇ ਮਰਜ਼ੀ ਤੁਸੀਂ ਜਾਣਾ ਚਲੇ ਜਾ ਸਕਦੇ ਹੋ। ਜੇਕਰ ਮੈਨੂੰ ਜੀਵਤ ਦੇਖਣਾ ਚਾਹੁੰਦੇ ਹੋ ਤਾਂ ਫਿਰ ਠਹਿਰ ਜਾਓ, ਭਾਵ ਕਿ ਤੁਸੀਂ ਇੱਥੇ ਰੁਕਣਾ ਕਰੋ। ਤੁਸੀਂ ਕੋਮਲ ਅਤੇ ਸਿੱਧ ਸੁਭਾਅ ਵਾਲੇ ਹੋ, ਔਗਣ ਕਰਨਾ ਤਾਂ ਤੁਹਾਡੇ ਚਿੱਤ ਵਿੱਚ ਨਹੀਂ। ਅਸੀਂ ਤਾਂ ਸਦਾ ਹੀ ਭੁੱਲਣਹਾਰ ਹਾਂ ਭਰਾ ਜੀ, ਤੁਸੀਂ ਸਾਨੂੰ ਬਖਸ਼ ਕਿਉਂ ਨਹੀਂ ਦਿੰਦੇ? ਤਾਂ ਫਿਰ ਕਮਲ ਨੈਣ ਮੁਖ ਬੈਣ ਕਹੇ ਸੁਣ ਜੀਜਾ ਜੈ ਰਾਮ। ਕਹਿਣ ਲੱਗੇ ਕੀ ਕਿਹਾ? ਕਮਲ ਜਿਹੇ ਨੈਣਾਂ ਵਾਲੇ ਸਤਿਗੁਰੂ ਜੀ ਨੇ ਫਰਮਾਇਆ, ਕਹਿੰਦੇ ਜੀਜਾ ਰਾ ਜੈ ਰਾਮ ਜੀ ਸੁਣਿਓ, ਕੀ ਕਹਿੰਦੇ? ਕਮਲ ਨੈਣ ਮੁਖ ਬੈਣ ਕਹੇ ਸੁਣ ਜੀਜਾ ਜੈ ਰਾਮ, ਪੁਨ ਘਾਟੇ ਜੋ ਆਵੀ ਕਿਉ ਕਰਹੁ ਇਹ ਕਾਮ। ਕਹਿੰਦੇ ਦੇਖੋ ਸਤਿਕਾਰਯੋਗ ਜੀਜਾ ਜੀ ਜੈ ਰਾਮ ਜੀ, ਜੇਕਰ ਫੇਰ ਘਾਟਾ ਪੈ ਗਿਆ, ਇਸ ਲਈ ਮੈਂ ਕੰਮ ਕਿਉਂ ਕਰਾਂ? ਅੱਜ ਹਿਸਾਬ ਕਿਤਾਬ ਕੀਤਾ, ਸੱਤ ਸੌ ਪੈਂਤੀ ਰੁਪਏ ਵਾਧਾ ਨਿਕਲਿਆ, ਕੱਲ੍ਹ ਨੂੰ ਜੇ ਘਾਟਾ ਪੈ ਗਿਆ ਫਿਰ ਜ਼ਿੰਮੇਵਾਰ ਕੌਣ? ਤੇ ਘਾਟੇ ਵਾਲਾ ਕੰਮ ਫਿਰ ਮੈਂ ਕਿਉਂ ਕਰਾਂ? ਤੇ ਜੈ ਰਾਮ ਨੇ ਬੇਨਤੀ ਸਹਿਤ ਆਖਿਆ, ਕਹਿਣ ਲੱਗੇ ਜੀ ਮੈਂ ਤੁਹਾਡੀ ਸਾਰੀ ਸ਼ਕਤੀ ਨੂੰ ਜਾ ਤਾਂ ਨਹੀਂ ਸੀ ਜਾਣੀ। ਜੈ ਰਾਮ ਵਖਾਨੀ ਸਭਨੇ ਬਾਨੀ, ਨਹਿ ਮੈਂ ਜਾਣੀ ਸਕਤ ਸਭਾਏ। ਮੈਂ ਤੁਹਾਡੀ ਸਾਰੀ ਸ਼ਕਤੀ ਨੂੰ ਜਾਣ ਨਹੀਂ ਸਕਿਆ, ਮੈਂ ਤਾਂ ਥੋੜ੍ਹੀ ਜਿਹੀ ਸ਼ਕਤੀ ਹੀ ਵੇਖੀ ਸੀ, ਬਹੁਤੀ ਤੋਂ ਮੈਂ ਅਣਜਾਣ ਸਾਂ। ਮੇਰੇ ਹਿਰਦੇ ਨੇ ਸਾਰੀ ਤੁਹਾਡੀ ਜਿਹੜੀ ਸਮਰੱਥਾ ਹੈ, ਤੁਹਾਡੀ ਜਿਹੜੀ ਅਜ਼ਮਤ ਹੈ, ਤੁਹਾਡੀ ਜਿਹੜੀ ਸ਼ਕਤੀ ਹੈ, ਉਹਨੂੰ ਹੁਣ ਜਾਣ ਲਿਆ। ਤੇ ਤੁਸੀਂ ਤਾਂ ਪੂਰਨ ਪਰਮੇਸ਼ਰ ਹੋ, ਪਰਮੇਸ਼ਰ ਪੂਰਨ ਕਲਮਲ ਚੂਰਨ ਗੁਣ ਸੰਪੂਰਨ ਅਵਤਾਰੀ। ਤੁਸੀਂ ਤਾਂ ਅਵਤਾਰੀ ਪੁਰਸ਼ ਹੋ, ਗੁਣਾਂ ਵਿੱਚ ਸੰਪੂਰਨ ਹੋ। ਕਲਯੁਗ ਚੂਰਨ ਤੇ ਕਲਯੁਗ ਦੇ ਪਾਪਾਂ ਨੂੰ ਨਾਸ਼ ਕਰਨ ਵਾਲੇ ਹੋ। ਮੁਖ ਬਜਹੋਂ ਗੁਨਾਹੋਂ ਸੁਣ ਕਰ ਕਾਹੂੰ ਉਰ ਪਰਮਾਹੂੰ ਦੁਖ ਦਾਰੀ। ਕਹਿੰਦੇ ਐਂ ਕਰਿਓ ਵੀ ਤੁਸੀਂ ਤਾਂ ਮੇਰੇ ਗੁਨਾਹ ਬਖਸ਼ ਦਿਓ, ਤੁਸੀਂ ਬਖਸ਼ਣਹਾਰ ਹੋ, ਮੁਝ ਬਖਸ਼ ਗੁਨਾਹੂੰ, ਕਿਰਪਾ ਕਰੋ ਮੇਰੇ ਗੁਨਾਹਾਂ ਨੂੰ ਬਖਸ਼ੋ। ਸੁਣ ਕਰ ਕਾਹੂੰ, ਹੇ ਦੁੱਖ ਨਾਸਕ ਜੀਓ, ਕਿਸੇ ਦੀ ਗੱਲ ਨੂੰ ਸੁਣ ਕੇ ਮੇਰਾ ਮਨ ਭਰਮ ਗਿਆ ਸੀ। ਹੁਣ ਸਤਿਗੁਰੂ ਨੂੰ ਤਾਂ ਪਹਿਲਾਂ ਪਤਾ ਸੀ ਕਿ ਭਾਈ ਕਿਸੇ ਨੇ ਚੁਗਲੀ ਕੀਤੀ ਹੈ, ਚੁਗਲੀ ਕਰਨ ਕਰਕੇ ਤਾਂ ਹੀ ਤਾਂ ਮੈਨੂੰ ਬੇਬੇ ਨਾਨਕੀ ਜੀ ਨੇ ਬੁਲਾਇਆ ਤੇ ਲੇਖਾ ਪੁੱਛਿਆ। ਹੁਣ ਭਾਈਆ ਜੈ ਰਾਮ ਜੀ ਸਤਿਗੁਰੂ ਜੀ ਦੇ ਅੱਗੇ ਤਰਲੇ ਲੈ ਰਹੇ ਨੇ। ਫਿਰ ਭੈਣ ਬੋਲੀ, ਪੁੰਨ ਸਵਾਲਾਈ ਸੁਣ ਸੁਖਦਾਈ, ਜੇ ਘਟ ਜਾਈ ਦਰਬ ਕਥਾ। ਕਹਿੰਦੀ ਸੁਣਿਓ, ਕਹਿੰਦੇ ਹੇ ਸੁੱਖਾਂ ਦੇ ਦਾਈ ਗੁਰੂ ਜੀਓ ਸੁਣੋ, ਜੇ ਕਦੇ ਧਨ ਘਟ ਵੀ ਗਿਆ ਨਾ ਤਾਂ ਮੈਂ ਜਿੱਥੋਂ ਕਿਤੋਂ ਵੀ ਮਰਜ਼ੀ ਲਿਆਵਾਂ, ਮੈਂ ਪੂਰਾ ਕਰਕੇ ਦੇਵਾਂਗੀ। ਜੇ ਘਟੂਗਾ ਤਾਂ ਮੈਂ ਪੂਰਾ ਕਰਾਂਗੀ, ਪਰ ਤੁਸੀਂ ਕਿਰਪਾ ਕਰੋ ਜਾਣਾ ਨਹੀਂ, ਹੁਣ ਇੱਥੇ ਹੀ ਰਹੋ। ਅਸੀਂ ਅੱਗੋਂ ਫੇਰ ਨਹੀਂ ਆਖਾਂਗੇ, ਚੁੱਪ ਹੀ ਰਹਾਂਗੇ, ਤੁਹਾਡੇ ਹਜ਼ੂਰ ਰਹਿ ਕੇ ਸਾਰੇ ਸੁੱਖ ਪ੍ਰਾਪਤ ਕਰਨਾ ਕਰਨਗੇ। ਤੁਸੀਂ ਮਨ ਦਾ ਗੁੱਸਾ ਛੱਡ ਦਿਓ, ਕਿਰਪਾ ਕਰੋ ਕੋਈ ਹੋਰ ਰਸਤਾ ਫੜ ਕੇ ਵਿਛੋੜਾ ਨਾ ਪਾਵੋ, ਸਾਨੂੰ ਵਿਛੋੜਾ ਦੇ ਕੇ ਨਾ ਜਾਵੋ। ਭੈਣ ਜੀ ਰੋਕ ਰਹੇ ਨੇ। ਤਾਂ ਕਹਿੰਦਾ ਫਿਰ ਬਾਲਾ ਕਹਿਣ ਲੱਗਿਆ, ਭਾਈ ਬਾਲੇ ਨੇ ਕਹਿਣ ਲੱਗਾ ਜੀ ਮੈਂ ਕੋਲੋਂ ਆਖਿਆ ਜੀ ਇਹ ਉੱਤਮ ਗੱਲ ਹੈ ਤੇ ਨਾਨਕ ਜੀ ਦੇ ਤੁਲ ਹੋਰ ਕੋਈ ਹੈ ਨਹੀਂ ਦੁਨੀਆ ਦੇ ਉੱਤੇ। ਜੋ ਵਿਸ਼ਨੂੰ ਨੇ ਸਰੀਰ ਧਾਰਨ ਕਰਕੇ ਰਾਮ ਕ੍ਰਿਸ਼ਨ ਦੇ ਰੂਪ ਲਏ ਸਨ ਅਤੇ ਇੰਦਰ ਸਭਾ ਵਿੱਚ ਇਹਨਾਂ ਸਭਨਾਂ ਦਾ ਪਤੀ ਭਾਵ ਸਿਰਮੌਰ ਮਿਣਿਆ ਜਾਂਦਾ ਹੈ, ਤੇ ਧੰਨ ਗੁਰੂ ਨਾਨਕ ਨਿਸ਼ਚੈ ਹੀ ਉਹ ਹਨ। ਇਹਦੇ ਦੋਵੇਂ ਚਰਨ ਕਮਲ ਆਨੰਦ ਦਾ ਮੂਲ, ਸੁਖਦਾਈ, ਮੁਕਤੀ ਦਾਤੇ ਤੇ ਪਾਪਾਂ ਨਾਸਕ ਹਨ। ਇਹ ਦਾਸਾਂ ਤੇ ਕਿਰਪਾ ਕਰਨ ਵਾਲੇ ਸਾਰੇ ਜਗਤ ਦੇ ਮਾਲਕ, ਸੂਰਜ ਤੇ ਸਮਰੱਥ ਭੁਜਾਵਾਂ ਵਾਲੇ, ਭਾਵ ਕਿ ਸਮਰੱਥਾ ਸਮਰੱਥ ਸ਼ਕਤੀਆਂ ਦੇ ਮਾਲਕ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ।
ਤੇ ਅੱਗੇ ਕਹਿਣ ਲੱਗੇ, ਸ੍ਰੀ ਅੰਗਦ ਜੀ ਸੁਣੋ, ਮੈਂ ਇਵਾਂ ਤਬ ਕਹਿ ਕਰ ਬੰਦ, ਬਹੁਰ ਬਚਨ ਉਚਰੇ ਰੁਚਰ ਕਰਨ ਰੂਸ ਹਿਤਮੰਦ। ਭਾਈ ਬਾਲਾ ਕਹਿੰਦਾ, ਮਹਾਰਾਜ ਹੀ ਸ੍ਰੀ ਗੁਰੂ ਅੰਗਦ ਦੇਵ ਜੀਓ, ਹੁਣ ਸੁਣਿਓ। ਉਸੇ ਵਕਤ ਕਹਿੰਦਾ ਮੈਂ ਦੋਨੇ ਹੱਥ ਜੋੜ ਕੇ ਗੁੱਸਾ ਮੱਠਾ ਕਰਨ ਲਈ ਇਸ ਤਰ੍ਹਾਂ ਰੌਚਕ ਗੱਲ ਆਖੀ ਧੰਨ ਗੁਰੂ ਨਾਨਕ ਦੇਵ ਜੀ ਨੂੰ। ਕੀ ਕਿਹਾ? ਕਹਿੰਦੇ ਤੁਹਾਡੀ ਭੈਣ ਅਤੇ ਭੈਣ ਦੇ ਪਤੀ ਭਾਵ ਤੁਹਾਡੇ ਜੀਜਾ ਜੀ ਨਿਮਰ ਹੋ ਕੇ ਬਾਰ-ਬਾਰ ਤੁਹਾਡੇ ਅੱਗੇ ਬੇਨਤੀਆਂ ਕਰ ਰਹੇ ਨੇ। ਸੁਸਾ ਸੁਸਾ ਪਤ ਦੀਨ ਹਵੈ ਬਿਨੇ ਬੰਤ ਬਹੁ ਬਾਰ, ਬੜੇ ਵਾਰ-ਵਾਰ ਬੇਨਤੀਆਂ ਕਰ ਰਹੇ ਨੇ। ਪੱਗ ਪਰਕਤ ਮਨ ਪ੍ਰੇਮ ਧਾਰ ਰਹੀਏ ਜੀਜਾ ਗਾਰ। ਕਹਿੰਦੇ ਫਿਰ ਮਨ ਵਿੱਚ ਪ੍ਰੇਮ ਧਾਰਨ ਕਰਕੇ ਆਪਣੇ ਚਰਨ ਪਕੜ ਰਹੇ, ਤੁਹਾਡੇ ਆਪ ਜੀ ਦੇ ਚਰਨ ਪਕੜ ਰਹੇ ਨੇ, ਤੇ ਤੁਸੀਂ ਆਪਣੇ ਜੀਜਾ ਦੇ ਘਰ ਰੁਕ ਜਾਣਾ ਕਰੋ। ਭਾਈ ਬਾਲਾ ਕਹਿੰਦਾ ਮੈਂ ਸਤਿਗੁਰੂ ਜੀ ਨੂੰ ਕੀ ਗੱਲ ਕਹੀ ਬੜੇ ਪ੍ਰੇਮ ਨਾਲ ਤੇ ਬੜੀ ਨਿਮਰਤਾ ਦੇ ਨਾਲ। ਸੋ ਉਹਨਾਂ ਦੀ ਬੇਨਤੀ ਮੁੜ ਮੁੜ ਕੇ ਠੁਕਰਾਓ ਨਾ ਤੇ ਜੀਜੇ ਦੇ ਘਰ ਰਹਿ ਜਾਣਾ ਕਰੋ। ਦਇਆ ਦੇ ਘਰ ਸੁੱਖ ਦਾਤੇ ਸਤਿਗੁਰੂ ਜੀਓ, ਇਹਨਾਂ ਪਰਮ ਪ੍ਰੇਮੀਆਂ ਦੀ ਦਸ਼ਾ ਵੱਲ ਵੇਖਣਾ ਕਰੋ, ਕਿਉਂਕਿ ਗੋਬਿੰਦ ਭਾਊ ਭਗਤ ਦਾ ਭੁੱਖਾ, ਭਾਈ ਪ੍ਰਮਾਤਮਾ ਦਾ ਪ੍ਰੇਮਾ ਭਗਤੀ ਦਾ ਭੁੱਖਾ, ਤੇ ਪ੍ਰੇਮਾ ਭਗਤੀ ਬੇਬੇ ਨਾਨਕੀ ਤੋਂ ਵੱਧ ਕੋਈ ਕਰ ਨਹੀਂ ਸਕਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ। ਤਾਂ ਫਿਰ ਕਹਿੰਦੇ ਮੈਂ ਬੇਨਤੀਆਂ ਕੀਤੀਆਂ ਵੀ ਹੇ ਦਇਆ ਦੇ ਘਰ ਸੁੱਖਾਂ ਦੇ ਦਾਤੇ ਸਤਿਗੁਰੂ ਜੀ, ਇਹਨਾਂ ਦੇ ਪਰਮ ਪ੍ਰੇਮ ਨੂੰ ਠੁਕਰਾਓ ਨਾ, ਇਹਨਾਂ ਦਸ਼ਾ ਵੱਲ ਵੇਖਣਾ ਕਰੋ। ਜੇਕਰ ਵੱਡਿਆਂ ਦੇ ਮਨ ਅੰਦਰ ਅਗਨੀ ਵਾਂਗ ਕ੍ਰੋਧ ਪ੍ਰਗਟ ਹੋ ਜਾਵੇ ਤਾਂ ਬੇਨਤੀ ਤੇ ਨਿਮਰਤਾ ਰੂਪੀ ਜਲ ਨਾਲ ਬੁਝਾਇਆ ਜਾ ਸਕਦਾ। ਜੇ ਕਿਸੇ ਦੇ ਮਨ ਅੰਦਰ ਕ੍ਰੋਧ ਪ੍ਰਗਟ ਹੋ ਗਿਆ ਤੇ ਭਾਈ ਬਾਲਾ ਕਹਿਣ ਲੱਗਿਆ ਵੀ ਨਿਮਰਤਾ ਦੇ ਜਲ ਦੇ ਨਾਲ ਨਾ ਉਸ ਕ੍ਰੋਧ ਨੂੰ ਬੁਝਾਇਆ ਜਾ ਸਕਦਾ। ਸੋ ਇਸ ਤਰ੍ਹਾਂ ਤੁਸੀਂ ਵੀ ਕਰਨਾ ਕਰੋ। ਮੇਰੀ ਭਾਵ ਬਾਲੇ ਦੀ ਕਹਿੰਦੇ ਜਦੋਂ ਸਤਿਗੁਰੂ ਨੇ ਗੱਲ ਸੁਣੀ ਨਾ, ਗੱਲ ਸੁਣ ਕੇ ਤੇ ਕਮਲ ਨੇਤਰਾਂ ਵਾਲੇ ਸਤਿਗੁਰੂ ਜੀ ਬਹੁਤ ਦਇਆਵਾਨ ਹੋ ਗਏ ਅਤੇ ਸੁੱਖਾਂ ਦੇ ਦਾਤੇ ਜਨਾਂ ਦੇ ਹਿੱਤ ਨਾਲ ਮਿਲੀ ਹੋਈ ਸੁੰਦਰ ਬਾਣੀ ਉਚਰਦੇ ਹੋਏ ਬੋਲੇ, ਹੇ ਭਾਈ ਬਾਲਿਆ, ਤੇਰੀ ਗੱਲ ਨੂੰ ਹੋਰਨਾਂ ਵਾਂਗ ਨਹੀਂ ਲੈਂਦਾ। ਮੇਰੀ ਤੇਰੇ ਪ੍ਰਤੀ ਇਸ ਤਰ੍ਹਾਂ ਦੀ ਧਾਰਨਾ ਹੈ ਕਿ ਮੈਂ ਦੂਜਿਆਂ ਦੇ ਵਾਂਗ ਤੇਰੀ ਗੱਲ ਨੂੰ ਨਹੀਂ ਸਮਝਦਾ, ਭਾਵ ਕਿ ਤੇਰੇ ਤੇ ਮੈਨੂੰ ਬਹੁਤ ਵੱਡਾ ਮਾਣ ਅਤੇ ਭਰੋਸਾ ਹੈ। ਫਿਰ ਇਉਂ ਆਖ ਕੇ ਅਨਾਥ ਦੇ ਮਾਲਕ ਤੇ ਦਿਆਲੂ ਉੱਥੇ ਹੀ ਰੁਕ ਗਏ ਸਨ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਅਤੇ ਜੋ ਦਾਸਾਂ ਦੇ ਬੜੇ ਵੱਡੇ ਦਾਤੇ ਹਨ। ਪਤੀ ਪਤਨੀ ਭਾਵ ਕਿ ਬੇਬੇ ਨਾਨਕੀ ਤੇ ਭਾਈਆ ਜੈ ਰਾਮ ਜੀ ਬੜੇ ਪ੍ਰੇਮ ਸਹਿਤ ਮੈਨੂੰ ਆਖਣ ਲੱਗੇ। ਕਹਿੰਦੇ ਦੰਪਤ ਮੁਝ ਸੋ ਭਖ ਹੀ ਧਰ ਕੇ ਅਧਕ ਸਨੇਹ, ਬੜੇ ਪ੍ਰੇਮ ਸਹਿਤ ਆਖਿਆ। ਕੀ ਕਿਹਾ? ਕਹਿੰਦੇ ਆਜ ਭਰਾਤ ਦੀਨੋ ਨਇਓ ਧੰਨ ਧੰਨ ਬੁੱਧ ਗੇਹੋ।
ਕਹਿੰਦੇ ਧੰਨ ਧੰਨ ਬੁੱਧੀ ਤੇ ਘਰ ਬਾਲਾ ਜੀ, ਆਪ ਧੰਨ ਹੋ, ਧੰਨ ਹੋ। ਤੁਸੀਂ ਅੱਜ ਸਾਨੂੰ ਇੱਕ ਤਰ੍ਹਾਂ ਦਾ ਨਵਾਂ ਭਰਾ ਬਖਸ਼ ਦਿੱਤਾ, ਕਿਉਂਕਿ ਜੇ ਅੱਜ ਸਾਡੇ ਘਰੋਂ ਨਾਨਕ ਚਲਿਆ ਜਾਂਦਾ ਤੇ ਇਹਨੇ ਮੁੜ ਕੇ ਨਹੀਂ ਆਉਣਾ ਸੀ। ਇਸ ਕਰਕੇ ਅਸੀਂ ਸਮਝਦੇ ਵੀ ਸਾਨੂੰ ਤੂੰ ਨਵਾਂ ਭਰਾ ਬਖਸ਼ ਦਿੱਤਾ, ਅੱਜ ਦੇ ਦਿੱਤਾ। ਤੁਸੀਂ ਦਿਨ ਰਾਤ ਇਹਨਾਂ ਦੀ ਸੇਵਾ ਕਰਦੇ ਹੋ, ਇਸੇ ਲਈ ਇਹਨਾਂ ਨੇ ਤੁਹਾਡੇ 'ਤੇ ਬਹੁਤ ਕਿਰਪਾ ਕੀਤੀ, ਭਾਵ ਕਿ ਤੁਸੀਂ ਸਦਾ ਸੇਵਾ ਕਰਦੇ ਹੋ। ਤੇ ਬਸ ਕਹਿੰਦੇ ਬਸ ਇਹ ਸੇਵਾ ਕਰਕੇ ਤੁਹਾਡੇ 'ਤੇ ਇਹਨਾਂ ਨੇ ਕਿਰਪਾ ਕੀਤੀ, ਤੁਹਾਡੀ ਗੱਲ ਨੂੰ ਮੋੜਿਆ ਨਹੀਂ। ਤੁਹਾਡੇ ਹਿਰਦੇ ਅੰਦਰ ਸ਼ਰਧਾ ਭਰ ਭਰੀ ਪਈ ਹੈ, ਜਿਸ ਕਾਰਨ ਤੁਹਾਡੇ ਮਨ ਦਾ ਭਰਮ ਨਸ਼ਟ ਹੋ ਚੁੱਕਿਆ ਤੇ ਸਤਿਗੁਰੂ ਨੇ ਤੁਹਾਡਾ ਆਖਿਆ ਮੋੜਿਆ ਨਹੀਂ। ਸਾਰਿਆਂ ਨੂੰ ਖੁਸ਼ੀ ਅਤੇ ਸੁੱਖ ਸ਼ਾਂਤੀ ਪ੍ਰਾਪਤ ਹੋਈ। ਜਦੋਂ ਸਤਿਗੁਰੂ ਜੀ ਰੁਕ ਗਏ, ਨਹੀਂ ਗਏ, ਤਾਂ ਫਿਰ ਸਾਰਿਆਂ ਨੂੰ ਸੁੱਖ ਮਿਲਿਆ, ਸ਼ਾਂਤੀ ਹੋਈ ਹੈ। ਸਤਿਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਨੂੰ ਚੱਲ ਪਏ। ਜਿਸ ਤਰ੍ਹਾਂ ਉਹ ਹੌਲੀ ਹੌਲੀ ਚਲੇ ਜਾ ਰਹੇ ਸਨ ਤੇ ਕਵੀ ਉਹਨਾਂ ਦੇ ਬਾਹਰਲੇ ਜਿਹੜੇ ਬਹਿ ਵਾਰਨੇ ਜਾਂਦਾ, ਭਾਵ ਬਲਿਹਾਰ ਜਾਂਦਾ ਉਹਨਾਂ ਤੋਂ। ਪੜਤਾਲ ਲੇਖੇ ਵਿੱਚ ਜੋ ਧਨ ਵਾਧੂ ਨਿਕਲਿਆ ਸੱਤ ਸੌ ਪੈਂਤੀ ਰੁਪਈਏ, ਉਹ ਦੌਲਤ ਖਾਨ ਨੇ ਸਤਿਗੁਰੂ ਜੀ ਨੂੰ ਦੇ ਦਿੱਤੇ ਵੀ ਆਹ ਲੈ ਭਾਈ, ਤੇਰਾ ਜਿਹੜਾ ਹਿਸਾਬ ਵਧਿਆ, ਤੇਰਾ ਧਨ ਵਧਿਆ, ਤੂੰ ਆਪਣਾ ਵਾਪਸ ਲੈ। ਮਨੋਂ ਬਹੁਤ ਖੁਸ਼ ਹੋ ਕੇ ਸਤਾਰਾਂ ਸੌ ਰੁਪਈਏ ਹੋਰ ਦੇ ਦਿੱਤੇ ਨਾਲ ਸੌਦਾ ਪਾਉਣ ਦੇ ਲਈ। ਬਹੁਤ ਸਾਰੇ ਹਿੰਦੂ ਮੁਸਲਮਾਨ ਆਏ ਸਨ ਤੇ ਸਭ ਨੇ ਮਿਲ ਕੇ ਵਧਾਈਆਂ ਦਿੱਤੀਆਂ ਅਤੇ ਸੁਣਾ ਸੁਣਾ ਕੇ ਆਖ ਰਹੇ ਸਨ ਵੀ ਅਸਾਂ ਤਾਂ ਸੁਣਿਆ ਸੀ ਕਿ ਗੁਰੂ ਜੀ ਨੇ ਮੋਦੀ ਖਾਨੇ ਦਾ ਕੰਮ ਹੀ ਛੱਡ ਦਿੱਤਾ, ਚਲੋ ਚੰਗਾ ਹੋਇਆ ਵੀ ਤੁਸੀਂ ਦੁਬਾਰਾ ਕੰਮ ਸੰਭਾਲਿਆ। ਤੇ ਫਿਰ ਸਾਨੂੰ ਤਾਂ ਸੁਣ ਕੇ ਬਹੁਤ ਅਫਸੋਸ ਵੀ ਸੀ। ਕਿਉਂ? ਕਿਉਂਕਿ ਤੁਸੀਂ ਤਾਂ ਪਰਉਪਕਾਰੀ ਜੋੜੇ ਹੋ। ਜਿਹੜਾ ਵੀ ਤੁਹਾਡੇ ਕੋਲੇ ਸਵਾਲੀ ਆਉਂਦਾ, ਜਿਹੜਾ ਕੱਪੜਾ ਲੈਣਾ ਆਉਂਦਾ ਕੱਪੜਾ ਦਿੰਦੇ ਹੋ, ਅੰਨ ਲੈਣਾ ਆਉਂਦਾ ਅੰਨ ਦੇ ਦਿੰਦੇ ਹੋ। ਤੁਸੀਂ ਪਰਉਪਕਾਰੀ ਸੀ। ਤੇ ਜਦੋਂ ਅਸੀਂ ਸੁਣਿਆ ਨਾ, ਜਾਂ ਸਾਰੀ ਸੁਲਤਾਨਪੁਰ ਦੇ ਲੋਕਾਂ ਦੀ ਗੱਲ ਫੈਲ ਗਈ ਵੀ ਨਾਨਕ ਨੇ ਮੋਦੀ ਖਾਨਾ ਛੱਡ ਦਿੱਤਾ, ਤੇ ਸਾਰੇ ਲੋਕਾਂ ਦੇ ਵਿੱਚ ਅਫਸੋਸ ਪ੍ਰਗਟ ਹੋ ਗਿਆ। ਸਾਰੇ ਝੁਰਨ ਲੱਗੇ ਵੀ ਹੁਣ ਕੀ ਬਣੂ, ਅੱਗੇ ਤਾਂ ਸਾਡੇ ਕੋਲੇ ਪੈਸਾ ਹੈ ਜਾਂ ਨਹੀਂ ਹੈ, ਕੋਈ ਵੀ ਜਿਹੜਾ ਗਿਆ ਕਦੇ ਸਤਿਗੁਰੂ ਦੇ ਦਰ ਤੋਂ ਖਾਲੀ ਨਹੀਂ ਮੁੜਿਆ ਸੀ। ਹੁਣ ਪਤਾ ਨਹੀਂ ਅੱਗੇ ਮੋਦੀ ਖਾਨਾ ਕਿਹੋ ਜਿਹੇ ਮੋਦੀ ਚਲਾਉਣ ਖਾਨਾ ਨੂੰ ਚਲਾਉਣ ਵਾਲਾ ਕਿਹੋ ਜਿਹਾ ਆ ਕੇ ਬੈਠੂਗਾ। ਕਹਿੰਦੇ ਫਿਰ ਅਸੀਂ ਸੁਣਿਆ ਕਿ ਤੁਸਾਂ ਗੁਰੂ ਜੀ ਨੇ ਨੌਕਰੀ ਫੇਰ ਲੈ ਲਈ ਹੈ, ਤਾਂ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਸਾਡੀ ਦੁਆ ਹੈ ਕਿ ਹੁਣ ਹੇ ਗੁਣਾਂ ਦੇ ਸਾਗਰ ਦਾਤਾ ਜੀ, ਆਪ ਨੇ ਬਹੁਤ ਵਧੀਆ ਕਰਮ ਕੀਤਾ, ਚੰਗਾ ਕੰਮ ਕੀਤਾ। ਦੌਲਤ ਖਾਨ ਨੇ ਯੋਗ ਢੰਗ ਨਾਲ ਸਨਮਾਨ ਕਰਕੇ ਗੁਣਾਂ ਦੀ ਖਾਣ, ਗੁਣਾਂ ਦੇ ਘਰ ਸਤਿਗੁਰੂ ਜੀ ਨੂੰ ਵਿਦਾ ਕੀਤਾ ਸੀ ਤੇ ਉਹ ਬਿਨਾਂ ਕਿਸੇ ਡਰ ਦੇ ਪਹਿਲਾਂ ਵਾਂਗ ਹੀ ਮੋਦੀ ਖਾਨੇ ਦੀ ਨੌਕਰੀ ਕਰਨ ਲੱਗ ਪਏ ਸਨ। ਦੁਬਾਰਾ ਫਿਰ ਸਤਿਗੁਰੂ ਨੌਕਰੀ ਕਰ ਰਹੇ ਨੇ। ਅੱਗੇ ਬਾਲਾ ਸੰਧੂ ਕਹਿਣ ਲੱਗਿਆ, ਕੇਤਕ ਕਾਲ ਬਤੀਤ ਭਇਓ ਭਲ ਰੀਤ, ਸੋ ਮੋਦੀ ਕੀ ਕਾਰ ਚਲਾਈ। ਤੋਲਤ ਲੈ ਕਰ ਤੱਕਰੀ ਕਰ ਮੈਂ ਹਰਖਾਏ, ਕੇ ਲੇਤ ਹੈ ਦੇਤ ਸਵਾਈ। ਜਾਚਕ ਆਵਤ ਕੀਰਤ ਕੋ ਸੁਣ, ਜੋ ਮਨ ਭਾਵਤ ਪਾਵਤ ਸਾਈ। ਹੋਏ ਰਹੇ ਬਿਸਮਾਦ ਸਭੇ ਨਰ, ਕੀਨ ਰਸਾਇਣ ਕੇ ਧਨ ਪਾਈ। ਕਹਿੰਦੇ ਬਾਲਾ ਕਹਿਣ ਲੱਗਿਆ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਫਿਰ ਕੀ ਹੋਇਆ? ਕਹਿੰਦੇ ਬੜੇ ਢੰਗ, ਚੰਗੇ ਢੰਗ ਨਾਲ ਮੋਦੀ ਦੀ ਕਾਰ ਕਰਦਿਆਂ ਕਿਤਨਾ ਕੁ ਸਮਾਂ ਜਦੋਂ ਬਤੀਤ ਹੋਇਆ ਨਾ, ਤਾਂ ਸਤਿਗੁਰੂ ਜੀ ਹੱਥ ਵਿੱਚ ਤੱਕੜੀ ਫੜ ਕੇ ਹਰ ਇੱਕ ਨੂੰ ਸਵਾਈ ਵਧੇਰੀ ਚੀਜ਼ ਤੋਲ ਤੋਲ ਕੇ ਦਿੰਦੇ ਆ। ਲੋਕੀ ਖੁਸ਼ ਹੋ ਕੇ ਲਈ ਜਾਂਦੇ ਨੇ। ਗੁਰੂ ਜੀ ਦਾ ਸੋਭਾ ਸੁਣ ਕੇ ਮੰਗਤੇ ਫਿਰ ਦੂਰੋਂ ਦੂਰੋਂ ਆਉਂਦੇ ਨੇ, ਮਨ ਭਾਉਂਦੀ ਉਹ ਵਸਤੂ ਪ੍ਰਾਪਤ ਕਰਦੇ ਨੇ। ਸਾਰੇ ਲੋਕ ਹੈਰਾਨ ਹੁੰਦੇ ਕਿ ਸਤਿਗੁਰੂ ਜੀ ਮੋਦੀ ਦੇ ਮੋਦੀ ਨੇ ਆ ਜਿਹੜਾ ਮੋ ਧਨ ਹੈ, ਧਨ ਦਾ ਖਜ਼ਾਨਾ ਪ੍ਰਾਪਤ ਕਰ ਲਿਆ, ਜਾਂ ਕੋਈ ਰਸਾਇਣ ਭਾਵ ਕਿ ਸੁਣਾਉਣਾ ਬਣਾਉਣ ਦੀ ਵਿਧੀ ਇਹਨਾਂ ਦੇ ਕੋਲੇ ਆ, ਤੇ ਜਾਂ ਕੋਈ ਇਹਨਾਂ ਕੋਲੇ ਕੋਈ ਵੱਡਾ ਖਜ਼ਾਨਾ ਦੇ ਹੱਥ ਲੱਗ ਗਿਆ। ਹੁਣ ਸਤਿਗੁਰੂ ਤਾਂ ਖਜ਼ਾਨਿਆਂ ਦੇ ਮਾਲਕ ਹੈ। ਨੌ ਨਿੱਧਾਂ ਅਠਾਰਾਂ ਸਿੱਧਾਂ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਭਾਈ ਜਿਹੜਾ ਹਰੀ ਪਰਮਾਤਮਾ ਨੂੰ ਸਦਾ ਹਿਰਦੇ ਵਿੱਚ ਵਸਾਉਂਦਾ, ਨੌ ਨਿੱਧਾਂ ਅਠਾਰਾਂ ਸਿੱਧਾਂ, ਇਹ ਸਾਰੀਆਂ ਰਿੱਧੀਆਂ ਸਿੱਧੀਆਂ ਤਾਂ ਉਹਨਾਂ ਦੇ ਮਗਰ ਮਗਰ ਤੁਰੀਆਂ ਫਿਰਦੀਆਂ। ਹੁਣ ਸਤਿਗੁਰੂ ਤਾਂ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਅਨੰਤ ਕਲਾ ਹੋਈ ਠਾਕੁਰ ਚੜ੍ਹਿਆ, ਸੋਲਾਂ ਕਲਾ ਸੰਪੂਰਨ ਫਲਿਆ, ਅਨੰਤ ਕਲਾ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅਨੰਤ ਕਲਾ ਦੇ ਮਾਲਕ ਨੇ। ਹੁਣ ਲੋਕਾਂ ਦੇ ਵਿੱਚ ਗੱਲ ਫੈਲ ਗਈ ਵੀ ਜਾਂ ਤਾਂ ਇਹਨੂੰ ਕਿਤੋਂ ਖਜ਼ਾਨਾ ਮਿਲ ਗਿਆ ਤੇ ਜਾਂ ਇਹਦੇ ਕੋਲ ਕੋਈ ਵਿਧੀ ਇੱਦਾਂ ਦੀ ਆ, ਰਸਾਇਣ ਭਾਵ ਕਿ ਇੱਦਾਂ ਦੀ ਵਿਧੀ ਹੈ ਜਿਹਦੇ ਨਾਲ ਸਿਉਣਾ ਬਣਾਉਂਦਾ ਹੋਵੇ ਇਹ। ਕਹਿੰਦੇ ਜੀ ਤਾਂ ਇੰਨਾ ਧਨ ਲੁਟਾਈ ਜਾਂਦਾ ਫਿਰ ਵੀ ਵਾਧਾ ਇਹਦਾ ਨਿਕਲਦਾ, ਤੇ ਇੰਨਾ ਧਨ ਲੁਟਾਉਣਾ, ਧਨ ਆਉਂਦਾ ਇਹਦੇ ਕੋਲੇ ਕਿੱਥੋਂ ਆ? ਇਹ ਸਾਰੇ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਨੇ। ਪਰ ਕਵੀ ਕਹਿੰਦਾ ਵੀ ਭੋਲੇ ਲੋਕੀ ਇਹ ਅਖੰਡ ਭੇਤ ਨਹੀਂ ਜਾਣਦੇ। ਕੀ ਨਹੀਂ ਜਾਣਦੇ? ਕਿ ਇਹ ਤਾਂ ਕਰਤਾਰ ਹੈ, ਜਿਸ ਨੇ ਇਸ ਸਰੂਪ ਵਿੱਚ ਅਵਤਾਰ ਧਾਰਨ ਕੀਤਾ ਹੈ। ਇਹ ਤਾਂ ਆਪ ਰੱਬ ਹੈ, ਆਪ ਪਰਮਾਤਮਾ ਹੈ। ਭੇਖਾਂ ਦੇ ਉਖਾੜ ਸੁੱਟਣ ਲਈ, ਪ੍ਰਸੰਨਤਾ ਦੇ ਮੂਲ ਪਰਮੇਸ਼ਰ ਦੇ ਨਾਮ ਨੂੰ ਜਪਾਉਣ ਦੇ ਲਈ ਆਹ ਜਿਹੜਾ ਮਨੁੱਖੀ ਸਰੀਰ ਧਾਰਨ ਕੀਤਾ ਇਹਨਾਂ ਨੇ, ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਜੋ ਵੀ ਨੌ ਖਜ਼ਾਨੇ, ਜਿਹੜੀ ਮੈਂ ਗੱਲ ਕਹੀ ਨੌ ਨਿੱਧਾਂ ਅਠਾਰਾਂ ਸਿੱਧਾਂ, ਕਿ ਇਹਨਾਂ ਨੂੰ ਆ ਜਿਹੜੀਆਂ ਨੌ ਨਿੱਧਾਂ ਅਠਾਰਾਂ ਜਿਹੜੀਆਂ ਸਿੱਧੀਆਂ ਤਾਂ ਲੋਕਾਂ ਨੂੰ ਨਹੀਂ ਪਤਾ ਵੀ ਜਿਹੜੇ ਨੌ ਖਜ਼ਾਨੇ ਅਤੇ ਅਠਾਰਾਂ ਸਿੱਧੀਆਂ ਸ਼ਕਤੀਆਂ ਜਿਹੜੀਆਂ ਨੇ, ਇਹ ਤਾਂ ਇਹਨਾਂ ਦੇ ਦਰਬਾਰ ਵਿੱਚ ਹੱਥ ਜੋੜ ਕੇ ਸੇਵਾ ਦੇ ਹੁਕਮ ਲਈ ਖਲੋਤੀਆਂ ਹੁੰਦੀਆਂ ਨੇ, ਸਦਾ ਇਹਨਾਂ ਦੀ ਸੇਵਾ ਵਿੱਚ ਖਲੋਤੀਆਂ ਨੇ। ਅਤੇ ਜਿੱਥੇ ਪਰਮੇਸ਼ਰ ਖੁਦ ਹੀ ਮਾਇਆ ਦੇ ਅੰਦਰ ਵਰਤ ਰਿਹਾ ਹੋਵੇ, ਉਸ ਸਥਾਨ 'ਤੇ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆ ਸਕਦੀ। ਜਿੱਥੇ ਪਰਮੇਸ਼ਰ ਵਰਤਦਾ ਹੋਵੇ, ਆਪ ਖੜ੍ਹਾ ਹੋਵੇ ਦਾਤਾ, ਉੱਥੇ ਫਿਰ ਕਮੀ ਕਿਹੜੀ ਗੱਲ ਦੀ, ਉੱਥੇ ਘਾਟੇ ਕਿਹੜੀ ਗੱਲ ਦੇ। ਅਤੇ ਮੈਂ ਇਹੀ ਬੇਨਤੀ ਕਰਦਾ ਹੁੰਦਾ, ਗੁਰੂ ਦੇ ਸਿੱਖੋ, ਇਤਿਹਾਸ ਵਿਚਾਰ ਕਰ ਰਹੇ ਹਾਂ, ਜੇ ਇਤਿਹਾਸ ਵਿਚਾਰ ਕਰ ਰਹੇ ਹਾਂ ਤਾਂ ਕੋਈ ਨਾ ਕੁਛ ਮਨ ਵਿੱਚ ਭਰੋਸਾ ਜ਼ਰੂਰ ਧਾਰਨ ਕਰ ਲਿਓ ਜੀ। ਅਰਦਾਸਾਂ ਅਸੀਂ ਕਰਦੇ ਹਾਂ, ਧੰਨ ਮੰਗਦੇ ਹਾਂ, ਮੈਂ ਬੜੀ ਵਾਰ ਬੇਨਤੀ ਕਰਦਾ, ਮੰਗਣਾ ਵੀ ਇਹਦੇ ਤੋਂ ਆ, ਚਲੋ ਹੋਰ ਆਪਾਂ ਕਿੱਥੋਂ ਮੰਗਣਾ, ਇਸ ਘਰ 'ਚੋਂ ਸਾਡਾ ਹੱਕ ਆ ਮੰਗਣ ਦਾ, ਹੱਕ ਸਾਨੂੰ ਦਿੱਤਾ ਮੇਰੇ ਗੁਰੂ ਨੇ ਵੀ ਇੱਥੋਂ ਮੰਗਿਆ ਕਰ। ਪਰ ਜਿੱਥੇ ਧੰਨ ਪਦਾਰਥ ਮੰਗਦੇ ਆ, ਦੁਨਿਆਵੀ ਧੰਨ ਪਦਾਰਥ ਮੰਗਦੇ ਆ, ਦੁੱਧ ਪੁੱਤ ਦੀਆਂ ਦਾਤਾਂ ਮੰਗਦੇ ਹੋ, ਉੱਥੇ ਇੱਕ ਬੇਨਤੀ ਕਰਦਿਆ ਕਰੋ ਆ ਕੇ ਵੀ ਦਾਤਾ ਜੀ, ਹੇ ਸਤਿਗੁਰੂ, ਕਿਰਪਾ ਕਰੋ ਤੁਸੀਂ ਆਪ ਮੇਰੇ ਹਿਰਦੇ ਘਰ ਵਿੱਚ ਆ ਕੇ ਬੈਠਣਾ ਕਰੋ। ਬਸ ਫਿਰ ਫਿਰ ਬਾਕੀ ਚੀਜ਼ਾਂ ਮੰਗਣ ਦੀ ਲੋੜ ਨਹੀਂ। ਜਦੋਂ ਅਸੀਂ ਮੰਗ ਲਿਆ, ਦਾਤਾ ਹੀ ਮੰਗ ਲਿਆ, ਫਿਰ ਮੰਗਣ ਦਾਤਾਂ ਤਾਂ ਆਪੇ ਆ ਜਾਣੀਆਂ। ਬਸ ਮੇਰੇ ਸਤਿਗੁਰੂ ਨੂੰ ਕਿਰਪਾ ਕਰਕੇ ਕਹਿ ਦਿਆ ਕਰੋ ਕਿ ਦਾਤਾ ਜੀ ਕਿਰਪਾ ਕਰ ਦਿਓ ਸਾਡੇ 'ਤੇ, ਸਾਡੇ ਹਿਰਦੇ ਘਰ ਵਿੱਚ ਆ ਕੇ ਵਸਣਾ ਕਰੋ। ਅਤੇ ਜਿੱਦੇ ਸਤਿਗੁਰੂ ਆ ਕੇ ਵਸਣਗੇ, ਫਿਰ ਕਵੀ ਕਹਿੰਦਾ ਉੱਥੇ ਫਿਰ ਕਾਹਦੀ ਘਾਟ ਆ? ਕਹਿੰਦੇ ਭਾਈ ਫਿਰ ਉੱਥੇ ਕਿਸੇ ਚੀਜ਼ ਦਾ ਕੋਈ ਵੀ ਕਮੀ ਨਹੀਂ ਰਹਿ ਜਾਂਦੀ। ਅੱਗੋਂ ਕਹਿੰਦੇ ਪੱਖੋਂ ਕੇ ਰਧਾਵੇ ਗ੍ਰਾਮ ਵਸੇ ਤੇ ਮੂਲਾ ਨਾਮ ਨੇਗੀ ਲੈ ਸਗਾਈ ਆਏ ਪੁਰ ਸੁਲਤਾਨ ਹੈ। ਹੁਣ ਸਤਿਗੁਰੂ ਜੀ ਸਗਾਈ ਹੋਣੀ ਹੈ। ਪਿੰਡ ਪੱਖੋ ਕੇ ਰੰਧਾਵੇ ਦਾ ਵਸਨੀਕ ਹੈ, ਮੂਲਾ ਨਾਮ ਹੈ, ਖੱਤਰੀ ਹੈ। ਉਹਦੀ ਪੁੱਤਰੀ ਦਾ ਰਿਸ਼ਤਾ ਲੈ ਕੇ ਲਾਗੀ ਜਿਹੜਾ ਸੀ ਸੁਲਤਾਨਪੁਰ ਆ ਗਿਆ। ਔਰ ਜੈ ਰਾਮ ਦਾ ਨਾਮ ਸੁਣ ਕੇ ਉਹ ਉਹਦੇ ਘਰ ਆ ਕੇ ਮਿਲਿਆ। ਜੈ ਰਾਮ ਨੇ ਬਹੁਤ ਸਨਮਾਨ ਨਾਲ ਪਵਿੱਤਰ ਥਾਂ 'ਤੇ ਬਿਠਾ ਲਿਆ ਅਤੇ ਬੇਬੇ ਨਾਨਕੀ ਇੰਨੀ ਖਬਰ ਸੁਣ ਕੇ ਇੰਨੀ ਭੈਣ ਪ੍ਰਸੰਨ ਹੁੰਦੀ ਹੈ, ਬਹੁਤ ਜ਼ਿਆਦਾ ਪ੍ਰਸੰਨ ਹੋਈ। ਆਪਣੇ ਅੰਗਾਂ ਵਿੱਚ ਨਹੀਂ ਸੀ ਸਮਾ ਰਹੀ। ਕੁੱਲ ਵੰਸ਼ ਦੀਆਂ ਸੱਦੀਆਂ ਹੋਈਆਂ ਤ੍ਰੀਮਤਾਂ ਬੇਬੇ ਨਾਨਕੀ ਨੂੰ ਵਧਾਈਆਂ ਦਿੰਦੀਆਂ ਨੇ। ਆਪਣੇ ਸਰੀਕੇ ਦੀਆਂ ਔਰਤਾਂ ਨੂੰ ਬੇਬੇ ਨਾਨਕੀ ਜੀ ਘਰੇ ਬੁਲਾਉਂਦੀ ਵੀ ਮੇਰੇ ਭਰਾ ਦੀ ਘਰ ਨੂੰ ਰਿਸ਼ਤਾ ਕਰਨ ਵਾਸਤੇ ਆਏ ਨੇ, ਪੱਖੋ ਕੇ ਰੰਧਾਵੇ ਤੋਂ ਮੂਲਾ ਖੱਤਰੀ ਉਹਦੀ ਲੜਕੀ ਦਾ ਰਿਸ਼ਤਾ ਕਰਨ ਲਈ ਲਾਗੀ ਆਇਆ, ਕਿ ਉਹ ਪਹਿਲਾਂ ਲਾਗੀ ਆਇਆ ਕਰਦੇ ਸਨ। ਚਲੋ ਹੁਣ ਤਾਂ ਚਲੋ ਸਮਾਂ ਬਦਲ ਗਿਆ, ਅੱਗੇ ਲਾਗੀ ਕਰਦੇ ਸੀ। ਕਹਿੰਦੇ ਵੀ ਲਾਗੀ ਆਇਆ, ਸਾਰੀਆਂ ਸਰੀਕੇ ਦੀਆਂ ਜਿੰਨੀਆਂ ਬੀਬੀਆਂ ਔਰਤਾਂ ਸਨ ਉਹਨਾਂ ਨੂੰ ਬੁਲਾਇਆ ਔਰ ਸਾਰੇ ਬੇਬੇ ਜੀ ਨੂੰ ਵਧਾਈਆਂ ਦੇ ਰਹੇ ਨੇ। ਇਸਤਰੀਆਂ ਨੇ ਮਿਲ ਕੇ ਗੀਤ ਗਾਉਂਦੀਆਂ ਨੇ, ਜਿਸ ਨਾਲ ਕੁੱਲ ਦੀ ਮਰਿਆਦਾ ਜਿਹੜੀ ਸੀ ਉਹ ਪੂਰਨ ਹੋਈ। ਬਹੁਤ ਚੰਗਾ ਉੱਦਮ ਹੋਇਆ ਅਤੇ ਬਹੁਤ ਦਾਨ ਜਿਹੜਾ ਸੀ ਬੀਬੀ ਨਾਨਕੀ ਜੀ ਨੇ ਆਇਆਂ ਨੂੰ ਦਿੱਤਾ। ਭਾਈਆ ਜੈ ਰਾਮ ਜੀ ਬਹੁਤ ਪ੍ਰਸੰਨ ਹੋਏ ਨੇ ਅਤੇ ਉਸਨੇ ਸੰਬੰਧੀਆਂ ਸਾਕਾਂ ਨੂੰ ਘਰ ਵਿੱਚ ਬੁਲਾਇਆ। ਘੜੀ ਮਹੂਰਤ ਵਿਚਾਰ ਕੇ ਕਮਲ ਨੈਣ ਸਤਿਗੁਰੂ ਜੀ ਨੂੰ ਸ਼ਗਨ ਲੈਣ ਲਈ ਬਿਠਾ ਦਿੱਤਾ ਗਿਆ। ਸਤਿਗੁਰੂ ਜੀ ਨੂੰ ਮੱਥੇ 'ਤੇ ਤਿਲਕ ਲਾਇਆ ਗਿਆ, ਜਿਵੇਂ ਕਿ ਟਿੱਕਾ ਲਾਉਣ ਦੀ ਰਸਮ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਤਰ੍ਹਾਂ ਉਹ ਸ਼ਗਨ ਲਾਇਆ ਗਿਆ, ਸ਼ਗਨ ਲਈ ਬਿਠਾਇਆ ਗਿਆ। ਗਰ ਸਤਿਗੁਰੂ ਜੀ ਨੂੰ ਮੱਥੇ 'ਤੇ ਤਿਲਕ ਲਾਇਆ ਗਿਆ, ਦੇਵਤਿਆਂ ਦੀ ਪੂਜਾ ਆਦਿ ਕੀਤੀ ਗਈ। ਅਤੇ ਜਿਸ ਵੇਲੇ ਫਿਰ ਇਹ ਸਾਰਾ ਜਿਹੜਾ ਰਸਮ ਰਿਵਾਜ ਹੋ ਗਿਆ, ਇਸ ਤਰ੍ਹਾਂ ਸੁਲਤਾਨਪੁਰ ਵਿਖੇ ਬਹੁਤ ਉਤਸ਼ਾਹ ਹੋਣ ਕਰਕੇ ਇੱਕ ਬੰਦਾ ਜਿਹੜਾ ਸੀ ਤੁਰੰਤ ਭਾਈਆ ਜੈ ਰਾਮ ਜੀ ਨੇ ਤਲਵੰਡੀ ਵੱਲ ਨੂੰ ਸੁਨੇਹਾ ਦੇ ਕੇ ਭੇਜ ਦਿੱਤਾ ਕਿ ਭਾਈ ਨਾਨਕ ਦੀ ਸੰਗਾਈ ਕਰ ਦਿੱਤੀ ਗਈ ਹੈ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।